ਹਸਪਤਾਲ ਦੇ ਬਾਹਰ ਨਾ ਇੱਕ ਤਸਵੀਰ ਤੁਹਾਨੂੰ ਦਿਖਾਣੀ ਹੈ। ਬਜ਼ੁਰਗ ਮਾਤਾ ਦੇਖੋ, ਹਰ ਕੋਈ ਜਿੱਤੋਂ ਜੋ ਬਣ ਪਾ ਰਿਹਾ ਉਹ ਕਰ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ Rajveer Jawande ਜਾਂ ਉਸਦੇ ਪਰਿਵਾਰ ਦੀ ਕੋਈ ਹੈਲਪ ਕਰ ਸਕੀਏ।
ਜਿਸ ਦਿਨ ਤੋਂ ਉਹ ਬਿਮਾਰ ਹੋਇਆ, ਸ਼ਨੀਵਾਰ ਦੀ ਸ਼ਾਮ ਸੀ ਸ਼ਾਇਦ, ਤੇ ਬਸ ਅਸੀਂ ਐਤਵਾਰ ਤੋਂ ਰੋਜ਼ ਆਉਂਦੇ ਹਾਂ।
ਹੂੰ ਅੱਛਾ। ਹੂੰ ਮਤਲਬ ਸਤਾਈ ਸਤੰਬਰ ਨੂੰ ਹੀ ਹਾਦਸਾ ਹੋਇਆ, ਉਸ ਤੋਂ ਬਾਅਦ ਤੁਸੀਂ ਨਾ ਦਿਨ ਦੇਖਿਆ ਨਾ ਰਾਤ, ਤੁਸੀਂ ਇੱਥੇ ਬੈਠੇ ਰਹਿੰਦੇ ਹੋ।
ਹੋਇਆ ਅਠਾਈ ਤੋਂ, ਹਾਂ, ਅਠਾਈ ਤਰੀਕ ਤੋਂ ਇੱਧਰ ਨੇ। ਤੇ ਸਤਾਈ ਦੀ ਰਾਤ ਨੂੰ ਵੀ ਲੰਗਰ ਲੈ ਕੇ ਆਏ ਸੀਗੇ, ਪਰ ਉਸ ਦਿਨ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇੰਨਾ ਸੀਰੀਅਸ ਹੈ, ਇੰਨਾ ਨਹੀਂ ਸੀ ਪਤਾ ਲੱਗਦਾ। ਅਰਦਾਸਾਂ ਤਾਂ ਅਸੀਂ ਸਰਬੱਤ ਦੇ ਭਲੇ ਦੀਆਂ ਕਰਦੇ ਵੀ ਜੋ ਵੀ ਜਿਹੜਾ ਰੋਗੀ ਆ ਗਿਆ ਫੋਰਟਿਸ 'ਚ ਸਭ ਤੰਦਰੁਸਤ ਹੋ ਕੇ ਜਾਵੇ, ਲੇਕਿਨ ਉਹਦੀ ਜਿਹੜੀ ਹਾਲਤ ਸੀਰੀਅਸ ਦੇਖ ਕੇ ਬੇਟੇ, ਤੇ ਉਹਦੇ ਲਈ ਅਰਦਾਸ ਕਰਦੇ ਵੀ ਉਹਨਾਂ ਦੀ ਤਾਂ ਫੈਮਿਲੀ ਦਾ ਕੋਈ ਵੀ ਹੈ ਨਹੀਂ ਮੈਂਬਰ, ਨਾ ਉਹਨਾਂ ਦੇ ਸਿਰ 'ਤੇ ਪਿਓ ਹੈ, ਨਾ ਕੋਈ ਦਾਦਾ, ਨਾ ਕੋਈ ਬੱਚੇ ਵੱਡੇ ਹੈ ਵੀ ਉਹਨਾਂ
ਜੀ। ਹੂੰ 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 ਤੁਸੀਂ ਤੁਸੀਂ ਵੀ ਇੱਕ ਮਾਂ ਹੋ, ਮੈਂ ਸੁਣਿਆ ਕਿ ਤੁਸੀਂ ਅੰਦਰ ਪਰਿਵਾਰ ਨੂੰ ਵੀ ਮਿਲ ਕੇ ਆਉਂਦੇ ਹੋ, ਉਹਨਾਂ ਨੂੰ ਵੀ ਪੁੱਛਦੇ ਹੋ ਹਨਾ, ਸੇਵਾ ਪਾਣੀ, ਚਾਹ ਪਾਣੀ ਜੋ ਵੀ ਹੈ, ਪਰ ਤੁਸੀਂ ਤੁਸੀਂ ਵੀ ਇੱਕ ਮਾਂ ਹੋ, ਤੁਸੀਂ ਅੱਜ ਉਸ ਮਾਂ ਦਾ ਦਰਦ ਬਖੂਬੀ ਮਹਿਸੂਸ ਕਰ ਰਹੇ ਹੋ।
ਵੀ ਅੱਖਾਂ 'ਚ ਹੰਝੂ ਆ ਜਾਂਦੇ, ਪਰ ਉਹਨਾਂ ਦੇ ਸਾਹਮਣੇ ਅਸੀਂ ਇਹ ਕਹਿੰਦੇ ਵੀ ਬੀਬੀ ਜੀ ਤੁਸੀਂ ਬੱਬਰ ਸ਼ੇਰ ਦੀ ਮਾਂ ਹੋ, ਵੀ ਤੁਸੀਂ ਦਲੇਰੀ ਨਾਲ ਬਸ ਵਾਹਿਗੁਰੂ ਦਾ ਭਰੋਸਾ ਰੱਖੋ ਤੇ ਡੋਲਣ ਡੋਲਣਾ ਨਹੀਂ।
ਹੂੰ ਹੂੰ ਹੂੰ
ਲੱਗੇ ਹੋਏ ਵਾਹਿਗੁਰੂ ਵਾਹਿਗੁਰੂ ਕਰਦੇ, ਹੋਰ ਕੋਈ ਗੱਲ ਨਹੀਂ, ਕੁਛ ਨਹੀਂ, ਹਮੇਸ਼ਾ ਵਾਹਿਗੁਰੂ ਵਾਹਿਗੁਰੂ ਕਰਦੇ, ਸੱਚੇ ਪਾਤਸ਼ਾਹ ਕਿਸੇ ਦੀ ਸੁਣ ਲਵੇ।
ਹੂੰ Rajveer Jawande ਨੂੰ ਅੰਦਰ ਹੋਰ ਲੰਮਾ ਸਮਾਂ, ਜਿੱਦਾਂ ਡਾਕਟਰ ਕਹਿ ਰਹੇ ਹਲੇ ਸਮਾਂ ਲੱਗਣਾ ਲੱਗ ਜਾਂਦਾ, ਤਾਂ ਤੁਸੀਂ ਇੱਥੇ ਬੈਠੇ ਰਹੋਗੇ?
ਕੋਈ ਨਹੀਂ, ਸਾਨੂੰ ਕੀ ਹੋਰ ਕੰਮ ਹੈ ਬਜ਼ੁਰਗਾਂ ਨੂੰ?
ਹੂੰ
ਜਵਾਨ ਬੱਚੇ ਦੀ ਜ਼ਿੰਦਗੀ ਮਿਲ ਜਵੇ ਸਾਨੂੰ, ਇਸ ਤੋਂ ਸਸਤਾ ਹੋਰ ਕੀ ਹੈ ਬੇਟੇ, ਹੈ ਨਾ।
ਹੂੰ
ਇੱਥੇ ਸਾਨੂੰ ਇਹ ਹੁੰਦਾ ਵੀ ਕੋਈ ਨਾ ਕੋਈ ਛੇਤੀ ਖੁਸ਼ਖਬਰੀ ਸ਼ਾਇਦ ਦੇ ਦੇਵੇ, ਇਸ ਇਸ ਕਰਕੇ।
ਅੱਛਾ। ਦੇਖੋ ਕਿੱਡੀ ਵੱਡੀ ਸੇਵਾ, ਦਿਨ ਹੋਵੇ ਭਾਵੇਂ ਰਾਤ ਹੋਵੇ, ਆਪਣੇ ਕੰਮ ਤੇ ਡਟੇ ਹੋਏ ਆ। ਇਹ ਕਹਿੰਦੇ ਜੋ ਮੇਰੇ ਤੋਂ ਬਣ ਪਾ ਰਿਹਾ ਮੈਂ ਉਹ ਕਰਾਂ। ਤਾਂ ਇਹ ਬੇਬੇ ਦੀ, ਇਹ ਬਜ਼ੁਰਗ ਦੀ ਜਿਹੜੀ ਤਸਵੀਰ ਆ, ਇਹ ਜਿਹੜੀ ਅਰਦਾਸ ਬੇਬੇ ਦੇ ਮੂੰਹੋਂ ਉਸ ਗਾਇਕ ਦੇ ਲਈ ਜਿਸ ਨੂੰ ਕੋਈ ਵੀ ਗਵਾਉਣਾ ਨਹੀਂ ਚਾਹੁੰਦਾ, ਉਸ ਗਾਇਕ ਲਈ ਜੋ ਇਹ ਬੀਬੀ ਕਰ ਰਹੀ ਆ, ਇਹ ਵੀ ਦੁਨੀਆ ਤੱਕ ਪਹੁੰਚਾਇਓ। ਫੋਰਟਿਸ ਹਸਪਤਾਲ ਦੇ ਬਾਹਰ ਮੌਜੂਦ ਆ। ਹਰ ਕੋਈ ਪੰਜਾਬ ਦੇ ਵਿੱਚ ਭਾਵੇਂ ਵਿਦੇਸ਼ ਦੇ ਵਿੱਚ ਕੋਈ ਪੰਜਾਬੀ ਬੈਠਾ ਹੈ, ਜਿਹੜੇ ਵੀ Rajveer Jawande ਨੂੰ ਜਾਣਦੇ ਨੇ, ਉਹਨਾਂ ਦੀ ਗਾਇਕੀ ਨੂੰ ਪਿਆਰ ਕਰਦੇ ਨੇ, ਹਰ ਕੋਈ ਜਿੱਥੇ ਵੀ ਹੈ ਅਰਦਾਸ, ਬੇਨਤੀ, ਦੁਆ ਕਰ ਰਿਹਾ। ਉੱਥੇ ਹੀ ਹਸਪਤਾਲ ਦੇ ਬਾਹਰ ਨਾ ਇੱਕ ਤਸਵੀਰ ਤੁਹਾਨੂੰ ਦਿਖਾਣੀ ਹੈ। ਬਜ਼ੁਰਗ ਮਾਤਾ ਦੇਖੋ, ਹਰ ਕੋਈ ਜਿੱਤੋਂ ਜੋ ਬਣ ਪਾ ਰਿਹਾ ਉਹ ਕਰ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ Rajveer Jawande ਜਾਂ ਉਸਦੇ ਪਰਿਵਾਰ ਦੀ ਕੋਈ ਹੈਲਪ ਕਰ ਸਕੀਏ ਜਾਂ ਅਸੀਂ ਕੁਝ ਆਪਣੀ ਦੇਣ ਦੇ ਸਕੀਏ। ਤਾਂ ਇਹ ਮਾਤਾ ਜੀ ਮੌਜੂਦ ਹੈ। ਮਾਤਾ ਜੀ, ਮੈਂ ਤੁਹਾਨੂੰ ਕਾਫੀ ਟਾਈਮ ਤੋਂ ਦੇਖ ਰਹੀ ਹਾਂ, ਤੁਸੀਂ ਇੱਥੇ ਬੈਠੇ ਹੋਏ ਹੋ ਹਨਾ, ਇਹ ਇਹ ਤੁਸੀਂ ਸੇਵਾ ਕਰ ਰਹੇ ਹੋ ਜਾਂ ਕਿੱਦਾਂ?
ਹਾਂਜੀ, ਸੇਵਾ ਕਰਦੇ ਬੇਟੇ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਅੰਬ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਏ ਬੇਟੇ।
ਤੁਸੀਂ ਇਕੱਲੇ ਆਏ ਹੋ?
ਹਾਂਜੀ, ਇਕੱਲੇ ਆਏ ਹੈ ਅਤੇ ਗੱਡੀ 'ਚ ਕੋਈ ਸੰਗਤ ਛੱਡ ਜਾਂਦੀ ਹੈ ਅਤੇ ਫਿਰ ਸ਼ਾਮੀ ਜਦੋਂ ਫਤਿਹ ਹੋ ਜਾਊਗਾ ਪ੍ਰਸ਼ਾਦ ਜਾਂ ਸ਼ਿਕੰਜਵੀ, ਫਿਰ ਸ਼ਾਮੀ ਚਲ ਜਾਊਂਗੀ ਅਤੇ ਸਵੇਰੇ ਫਿਰ ਜੋ ਵੀ ਸਰਦਾ ਹੈ, ਕੋਈ ਜੂਸ, ਸ਼ਿਕੰਜਵੀ, ਚਾਹ ਪਾਣੀ, ਅਤੇ ਫਿਰ ਲੈ ਕੇ ਆ ਜਾਂਦੇ ਫਿਰ।
ਹੂੰ ਅੱਛਾ। ਹੂੰ ਹੂੰ ਮਾਤਾ ਜੀ, ਤੁਸੀਂ ਖਾਸ Rajveer Jawande ਕਰਕੇ ਇੱਥੇ ਆਏ ਹੋ?
ਨਹੀਂ, ਵੈਸੇ ਅਰਦਾਸਾਂ ਤਾਂ ਅਸੀਂ ਸਰਬੱਤ ਦੇ ਭਲੇ ਦੀਆਂ ਕਰਦੇ ਵੀ ਜੋ ਵੀ ਜਿਹੜਾ ਰੋਗੀ ਆ ਗਿਆ ਫੋਰਟੇ 'ਚ, ਸਭ ਤੰਦਰੁਸਤ ਹੋ ਕੇ ਜਾਵੇ।
ਜੀ। ਹੂੰ ਹੂੰ ਹੂੰ
ਲੇਕਿਨ ਉਹਦੀ ਜਿਹੜੀ ਹਾਲਤ ਸੀਰੀਅਸ ਦੇਖ ਕੇ ਬੇਟੇ, ਅਤੇ ਉਹਦੇ ਲਈ ਅਰਦਾਸ ਕਰਦੇ ਵੀ ਉਹਨਾਂ ਦੀ ਤਾਂ ਫੈਮਿਲੀ ਦਾ ਕੋਈ ਵੀ ਹੈ ਨਹੀਂ ਮੈਂਬਰ, ਨਾ ਉਹਨਾਂ ਦੇ ਸਿਰ 'ਤੇ ਪਿਓ ਹੈ, ਨਾ ਕੋਈ ਦਾਦਾ, ਨਾ ਕੋਈ ਬੱਚੇ ਵੱਡੇ ਹੈ, ਵੀ ਉਹਨਾਂ ਦੀ ਮਦਰ ਲਈ, ਬੱਚਿਆਂ ਲਈ, ਉਹਨਾਂ ਦੀ ਵਾਈਫ ਲਈ, ਉਹਨਾਂ ਦੀ ਰਾਜਵੀਰ ਦੀ ਜਿਹੜੀ ਸਿਸਟਰ ਹੈ ਉਹਨਾਂ ਲਈ ਇੱਕ ਇੱਕ ਅੱਖ ਹੈ, ਸਮਝੀ ਇੱਕ ਅੱਖ ਹੈ।
ਹੂੰ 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 ਇਹ ਤੁਸੀਂ ਅ, ਹਮੇਸ਼ਾ ਹੀ ਇੱਥੇ ਬੈਠਦੇ ਹੋ ਜਾਂ ਜਦੋਂ ਤੁਸੀਂ ਦੇਖਿਆ ਕਿ Rajveer Jawanda ਇੰਨੀ ਸੀਰੀਅਸ ਹਾਲਤ 'ਚ ਵਾ ਨਾ, ਲੋਕ ਮਿਲਣ ਆ ਰਹੇ ਆ, ਦੂਰੋਂ ਦੂਰੋਂ ਕਾਫੀ ਆ ਰਹੇ ਆ, ਤਾਂ ਤੁਸੀਂ ਇੱਥੇ ਪਾਣੀ ਆਪਣਾ ਹਨਾ ਲੋਕਾਂ ਦੀ ਸੇਵਾ ਦੇ ਲਈ ਤੁਸੀਂ ਪ੍ਰਸ਼ਾਦ ਰੱਖ ਲਿਆ, ਇਹ ਇਹ ਤੁਸੀਂ ਅ, ਮਤਲਬ ਉਹਨਾਂ ਦੇ ਕਰਕੇ ਇਹ ਚੀਜ਼ ਇੱਥੇ ਬੈਠੇ ਹੋ?
ਨਹੀਂ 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 ਨਹੀਂ, ਜਿਸ ਜਿਸ ਦਿਨ ਦਾ, ਹਾਂ, ਜਿਸ ਦਿਨ, ਹਾਂਜੀ, ਜਿਸ ਦਿਨ ਤੋਂ ਬੇਟੇ, ਜਿਸ ਦਿਨ ਤੋਂ ਉਹ ਬਿਮਾਰ ਹੋਇਆ, ਸ਼ਨੀਵਾਰ ਦੀ ਸ਼ਾਮ ਸੀ ਸ਼ਾਇਦ, ਅਤੇ ਬਸ ਅਸੀਂ ਐਤਵਾਰ ਤੋਂ ਰੋਜ਼ ਆਉਂਦੇ ਹਾਂ।
ਹੂੰ ਅੱਛਾ। ਹੂੰ ਮਤਲਬ ਸਤਾਈ ਸਤੰਬਰ ਨੂੰ ਹੀ ਹਾਦਸਾ ਹੋਇਆ, ਉਸ ਤੋਂ ਬਾਅਦ ਤੁਸੀਂ ਨਾ ਦਿਨ ਦੇਖਿਆ ਨਾ ਰਾਤ, ਤੁਸੀਂ ਇੱਥੇ ਬੈਠੇ ਰਹਿੰਦੇ ਆ।
ਹੋਇਆ ਅਠਾਈ ਤੋਂ, ਹਾਂ, ਅਠਾਈ ਤਰੀਕ ਤੋਂ ਇੱਧਰ ਰਹਿੰਦੇ। ਅਤੇ ਸਤਾਈ ਦੀ ਰਾਤ ਨੂੰ ਵੀ ਲੰਗਰ ਲੈ ਕੇ ਆਏ ਸੀਗੇ, ਪਰ ਉਸ ਦਿਨ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇੰਨਾ ਸੀਰੀਅਸ ਹੈ, ਇੰਨਾ ਨਹੀਂ ਸੀ ਪਤਾ ਲੱਗਦਾ।
ਹੂੰ
ਅਤੇ ਅਠਾਈ ਨੂੰ ਥੋੜ੍ਹਾ ਜਿਹਾ ਦੱਸਦੇ ਰਹੇ ਵੀ ਹਾਂ ਠੀਕ ਹੈ, ਠੀਕ ਹੈ, ਅਤੇ ਉਣੱਤੀ ਨੂੰ ਵੀ ਦੱਸਿਆ।
ਹੂੰ
ਫਿਰ ਉਸ ਤੋਂ ਬਾਅਦ ਹੁਣ ਕਹੀ ਜਾਂਦੇ ਸਾਰੇ ਵੀ ਸੀਰੀਅਸ ਹੈ, ਸੀਰੀਅਸ ਹੈ, ਸੀਰੀਅਸ ਹੈ ਨਾ ਵੀ ਉਹਨਾਂ।
ਹੂੰ ਹੂੰ ਤੁਸੀਂ ਤੁਸੀਂ ਵੀ ਇੱਕ ਮਾਂ ਹੋ, ਮੈਂ ਸੁਣਿਆ ਕਿ ਤੁਸੀਂ ਅੰਦਰ ਪਰਿਵਾਰ ਨੂੰ ਵੀ ਮਿਲ ਕੇ ਆਉਂਦੇ ਹੋ, ਉਹਨਾਂ ਨੂੰ ਵੀ ਪੁੱਛਦੇ ਹੋ ਹਨਾ, ਸੇਵਾ ਪਾਣੀ, ਚਾਹ ਪਾਣੀ ਜੋ ਵੀ ਹੈ, ਪਰ ਤੁਸੀਂ ਤੁਸੀਂ ਵੀ ਇੱਕ ਮਾਂ ਹੋ, ਤੁਸੀਂ ਅੱਜ ਉਸ ਮਾਂ ਦਾ ਦਰਦ ਬਖੂਬੀ ਮਹਿਸੂਸ ਕਰ ਰਹੇ ਹੋ।
ਬਿਲਕੁਲ ਕਰਦੇ ਹਾਂ ਜੀ, ਬਿਲਕੁਲ ਕਰਦੇ ਹਾਂ ਵੀ, ਪਰ ਫਿਰ ਵੀ ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਵੀ ਅਸੀਂ ਇਕੱਲੇ ਤਾਂ ਡਾਵਾਂਡੋਲ ਹੋ ਜਾਂਦੇ ਹਾਂ, ਅੱਖਾਂ 'ਚ ਹੰਝੂ ਆ ਜਾਂਦੇ, ਪਰ ਉਹਨਾਂ ਦੇ ਸਾਹਮਣੇ ਅਸੀਂ ਇਹ ਕਹਿੰਦੇ ਵੀ ਬੀਬੀ ਜੀ ਤੁਸੀਂ ਬੱਬਰ ਸ਼ੇਰ ਦੀ ਮਾਂ ਹੋ, ਵੀ ਤੁਸੀਂ ਦਲੇਰੀ ਨਾਲ ਬਸ ਵਾਹਿਗੁਰੂ ਦਾ ਭਰੋਸਾ ਰੱਖੋ ਅਤੇ ਡੋਲਣ ਡੋਲਣਾ ਨਹੀਂ, ਤੁਸੀਂ ਨਹੀਂ ਡੋਲਣਾ ਹੈ ਨਾ।
ਹੂੰ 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 ਹੂੰ
ਅਤੇ ਇਸ ਗੱਲ ਦੇ ਮਾਰੇ ਉਹ ਵਿਚਾਰੇ ਲੱਗੇ ਹੋਏ ਵਾਹਿਗੁਰੂ ਵਾਹਿਗੁਰੂ ਕਰਦੇ, ਹੋਰ ਕੋਈ ਗੱਲ ਨਹੀਂ, ਕੁਛ ਨਹੀਂ, ਹਮੇਸ਼ਾ ਵਾਹਿਗੁਰੂ ਵਾਹਿਗੁਰੂ ਕਰਦੇ, ਸੱਚੇ ਪਾਤਸ਼ਾਹ ਕਿਸੇ ਦੀ ਸੁਣ ਲਵੇ, ਅਗਰ ਕਿਸੇ ਤੋਂ ਵੀ ਗਲਤੀ ਹੋ ਗਈ ਤਾਂ ਉਹਨੂੰ ਬਖਸ਼ ਪ੍ਰਮਾਤਮਾ ਜੀ, ਉਹਨੂੰ ਬਖਸ਼ ਦਿਓ, ਵਾਹਿਗੁਰੂ ਗਲਤੀ ਨੂੰ ਮਾਫ ਕਰ ਦਿਓ, ਬਖਸ਼ ਦਿਓ, ਤਾਂ ਕਿ ਉਹਨੂੰ ਮਹਾਰਾਜ ਤੰਦਰੁਸਤੀ ਦੇ।
ਹੂੰ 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 ਤੁਹਾਡੀ ਅਰਦਾਸ ਜ਼ਰੂਰ ਕਬੂਲ ਹੋਏਗੀ। ਤੁਸੀਂ ਪਤਨੀ ਨੂੰ ਦੇਖਿਆ, ਉਹਨਾਂ ਦੀ ਪਤਨੀ ਜਾਂ ਉਹਨਾਂ ਦੇ ਬੱਚਿਆਂ ਨੂੰ ਤੁਸੀਂ ਦੇਖਿਆ ਆਪਣੀਆਂ ਅੱਖਾਂ ਨਾਲ?
ਨਹੀਂ, ਮੈਂ ਮੈਂ ਫੋਟੋ 'ਤੇ ਦੇਖਿਆ, ਮੈਂ ਸਿਰਫ ਉਹਨਾਂ ਦੀ ਬਾਏ ਫੇਸ ਉਹਨਾਂ ਦੀ ਮਾਤਾ ਜੀ ਨੂੰ ਮਿਲੀ ਹਾਂ, ਉਹਨਾਂ ਦੇ ਮਾਤਾ ਨੂੰ ਮਿਲੇ ਅਤੇ ਹੋਰ ਫੋਟੋਆਂ 'ਚ ਦੇਖਿਆ ਬੇਟੇ, ਹੋਰ ਨੂੰ ਨਹੀਂ ਕਿਸੇ ਨੂੰ ਮਿਲੀ।
ਅੱਛਾ। ਹੂੰ
ਜਾਂ ਕਮਰ ਗਰੇਵਾਲ ਉਹ ਨੇੜੇ ਨੇ ਜਿਹੜੇ ਉਹਨਾਂ ਦੇ, ਉਹਨਾਂ ਤੋਂ ਹਾਲ ਚਾਲ ਪੁੱਛ ਲਈਦਾ ਅਤੇ ਉੱਪਰ ਨਹੀਂ ਜਾਣ ਦਿੰਦੇ, ਉੱਪਰ ਜਾਣ ਨਹੀਂ ਦਿੰਦੇ ਬੇਟੇ।
ਅੱਛਾ। ਹੂੰ ਤੁਸੀਂ ਵੀ ਇੱਥੇ ਬੈਠੇ ਹੋ, ਜਿੱਦਾਂ ਕੋ- ਉਹ ਹਸਪਤਾਲ ਹੈ, ਇੱਥੇ ਤੁਸੀਂ ਕੋਨੇ 'ਚ ਬੈਠੇ ਹੋ, ਤੁਸੀਂ ਸਮਾਨ ਵੀ ਰੱਖਿਆ ਵਾ, ਪ੍ਰਸ਼ਾਦ ਵੀ ਆ ਤੁਹਾਡੇ ਕੋਲ, ਸੁੱਖਣਾ ਸੁੱਖ ਰਹੇ ਹੋ ਇਸ ਵੇਲੇ?
ਨਹੀਂ, ਇਹੋ ਜਿਹੀ ਨਹੀਂ, ਬਸ ਵਾਹਿਗੁਰੂ ਵਾਹਿਗੁਰੂ ਕਰਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ ਵੀ ਵਾਹਿਗੁਰੂ ਜੀ ਉਹਨੂੰ ਤੰਦਰੁਸਤੀ।
ਅੱਛਾ। ਇਹ ਅਰਦਾਸ ਕਰਕੇ ਪ੍ਰਸ਼ਾਦ ਲੈ ਕੇ ਆਏ ਹੋ?
ਹਾਂਜੀ, ਅਰਦਾਸ ਕਰਕੇ ਹੀ ਪ੍ਰਸ਼ਾਦ ਲੈ ਕੇ ਆਏ। ਉੱਥੇ ਵੀ ਸੰਗਤਾਂ ਨੂੰ ਪ੍ਰਸ਼ਾਦ ਵੰਡਿਆ ਅਤੇ ਇੱਥੇ ਲਈ ਵੀ ਚਲੋ ਜਿਹੜੀਆਂ ਸੰਗਤਾਂ ਪਤਾ ਨਹੀਂ ਕਿਹਦੇ ਮੂੰਹੋਂ ਅਰਦਾਸ ਨਿਕਲ ਕੇ ਕਿਹਦੀ ਵਾਹਿਗੁਰੂ ਜੀ ਸੁਣ ਲੈਣ।
ਹੂੰ ਹੂੰ। ਮਾਤਾ ਜੀ, ਜੇ ਅ, Rajveer Jawande ਨੂੰ ਅੰਦਰ ਹੋਰ ਲੰਮਾ ਸਮਾਂ, ਜਿੱਦਾਂ ਡਾਕਟਰ ਕਹਿ ਰਹੇ ਹਲੇ ਸਮਾਂ ਲੱਗਣਾ ਲੱਗ ਜਾਂਦਾ, ਤਾਂ ਤੁਸੀਂ ਇੱਥੇ ਬੈਠੇ ਰਹੋਗੇ?
ਕੋਈ ਨਹੀਂ, ਸਾਨੂੰ ਕੀ ਹੋਰ ਕੰਮ ਹੈ ਬਜ਼ੁਰਗਾਂ ਨੂੰ?
ਹੂੰ
ਜਵਾਨ ਬੱਚੇ ਦੀ ਜ਼ਿੰਦਗੀ ਮਿਲ ਜਵੇ ਸਾਨੂੰ, ਇਸ ਤੋਂ ਸਸਤਾ ਹੋਰ ਕੀ ਹੈ ਬੇਟੇ, ਹੈ ਨਾ?
ਹੂੰ
ਸਾਨੂੰ ਆਉਣ 'ਚ ਕੋਈ ਨਹੀਂ ਆ। ਅੰਬ ਸਾਹਿਬ ਹੈ ਗੁਰਦੁਆਰਾ, ਇੱਥੇ ਵੀ ਅਸੀਂ ਉੱਥੇ ਵੀ ਸੇਵਾ ਕਰਦੇ ਹਾਂ, ਉਹਦੀ ਤੰਦਰੁਸਤੀ ਦੀ ਅਰਦਾਸ ਕਰਦੇ, ਲੇਕਿਨ ਇੱਥੇ ਸਾਨੂੰ ਇਹ ਹੁੰਦਾ ਵੀ ਕੋਈ ਨਾ ਕੋਈ ਛੇਤੀ ਖੁਸ਼ਖਬਰੀ ਸ਼ਾਇਦ ਦੇ ਦੇਵੇ, ਇਸ ਇਸ ਕਰਕੇ।
ਹੂੰ ਹੂੰ ਅੱਛਾ। ਜਿੱਦਾਂ ਹੁਣ ਤੁਹਾਨੂੰ ਗਾਇਕ ਵੀ ਆ ਇੱਥੋਂ ਲੰਘਦੇ ਆ, ਆਮ ਲੋਕ ਵੀ ਲੰਘਦੇ ਆ, ਤਾਂ ਕ- ਉਹਨਾਂ ਨਾਲ ਗੱਲਬਾਤ ਹੁੰਦੀ ਆ ਕੋਈ, ਕੀ ਕਹਿੰਦੇ ਨੇ?
ਬਸ ਇਹੀ ਕਹਿੰਦੇ ਨੇ ਵੀ ਵਾਹਿਗੁਰੂ ਜੀ ਅਰਦਾਸਾਂ ਕਰੋ ਅਤੇ ਸ਼ਾਇਦ ਠੀਕ ਹੋ ਜਾਣਗੇ।
ਹੂੰ
ਬਸ ਇਹੀ ਕਹਿੰਦੇ ਵੀ ਠੀਕ ਹੋ ਜਾਣਗੇ, ਠੀਕ ਹੋ ਜਾਣ।
ਹੂੰ ਸੋ ਸੋ ਇਹ ਬੀਜੀ ਆ, ਬਹੁਤ ਬਜ਼ੁਰਗ ਵਾ, ਤੇ ਇਹਨਾਂ ਨੇ ਨਾ ਆਪਣਾ ਸਮਾਨ ਵੀ ਇੱਥੋਂ, ਕਹਿੰਦੇ ਮੈਂ ਨੇੜਿਓਂ ਹੀ ਆਉਂਦੀ ਆ, ਤਾਂ ਲੋਕ ਜਿਹੜੇ ਲੰਘਦੇ ਆ ਉਹਨਾਂ ਨੂੰ ਇਹ ਪਾਣੀ ਪੁੱਛਦੇ ਆ, ਉਹਨਾਂ ਨੂੰ ਸੇਵਾ ਕਰਦੇ ਆ।
ਅੰਬ ਸਾਹਿਬ ਗੁਰਦੁਆਰਾ।
ਕੋਈ ਭੁੱਖਾ ਆ ਗਿਆ, ਮਰੀਜ਼ ਆ, ਹਸਪਤਾਲ ਦੇ ਵਿੱਚ ਦੁਖੀ ਬੰਦਾ ਆਉਂਦਾ, ਸੋਚੋ ਕਿਸੇ ਨੇ ਰੋਟੀ ਖਾਧੀ ਆ, ਕਿਸੇ ਨੇ ਨਹੀਂ ਖਾਧੀ। Rajveer Jawande ਨੂੰ ਲੋਕ ਜਿਹੜੇ ਮਿਲਣ ਆ ਰਹੇ ਆ, ਕਾਫੀ ਟਾਈਮ ਤੋਂ ਹਾਦਸੇ ਦੇ ਕਰਕੇ ਬਹੁਤ ਨਾਜ਼ੁਕ ਹਾਲਾਤਾਂ ਦੇ ਵਿੱਚ ਆ, ਤਾਂ ਇਸ ਬੀਜੀ ਤੋਂ ਜੋ ਬਣ ਪਾਇਆ, ਇਹ ਬੀਜੀ ਅ, ਅਰਦਾਸ ਕਰਵਾ ਕੇ, ਪ੍ਰਸ਼ਾਦ ਲੈ ਕੇ, ਪਾਣੀ ਜਿਹੜਾ ਜਲ, ਸਭ ਤੋਂ ਵੱਡੀ ਸੇਵਾ ਜਲ ਦੀ ਕਹੀ ਜਾਂਦੀ ਆ, ਇਹ ਲੈ ਕੇ ਇੱਥੇ ਪਹੁੰਚ ਗਏ। ਤਾਂ ਦੇਖੋ ਕਿੱਡੀ ਵੱਡੀ ਸੇਵਾ, ਦਿਨ ਹੋਵੇ ਭਾਵੇਂ ਰਾਤ ਹੋਵੇ, ਆਪਣੇ ਕੰਮ ਤੇ ਡਟੇ ਹੋਏ ਆ। ਇਹ ਕਹਿੰਦੇ ਜੋ ਮੇਰੇ ਤੋਂ ਬਣ ਪਾ ਰਿਹਾ ਮੈਂ ਉਹ ਕਰਾਂ। ਤਾਂ ਇਹ ਬੇਬੇ ਦੀ, ਇਹ ਬਜ਼ੁਰਗ ਦੀ ਜਿਹੜੀ ਤਸਵੀਰ ਆ, ਇਹ ਜਿਹੜੀ ਅਰਦਾਸ ਬੇਬੇ ਦੇ ਮੂੰਹੋਂ ਉਸ ਗਾਇਕ ਦੇ ਲਈ, ਜਿਸ ਨੂੰ ਕੋਈ ਵੀ ਗਵਾਉਣਾ ਨਹੀਂ ਚਾਹੁੰਦਾ, ਉਸ ਗਾਇਕ ਲਈ ਜੋ ਇਹ ਬੀਬੀ ਕਰ ਰਹੀ ਆ, ਇਹ ਵੀ ਦੁਨੀਆ ਤੱਕ ਪਹੁੰਚਾਇਓ, ਕਿਉਂਕਿ ਇਹ ਚੀਜ਼ਾਂ ਦੇਖ ਕੇ ਹੀ ਹਰ ਬੰਦਾ ਹੋਰ ਅਰਦਾਸ ਤੇ ਦੁਆ ਮੰਗਦਾ ਵਾ। ਸੋ ਇਹ ਚੀਜ਼ ਜ਼ਰੂਰ ਪਹੁੰਚਣੀ ਚਾਹੀਦੀ ਹੈ।